ਕਿਸੇ ਵੀ ਬੰਦੇ ਨੂੰ ਨਾਲ ਲੈ ਕੇ ਜਾਣਕਾਰ ਨੂੰ ਆਪਣੀ ਪੂਰੀ ਤਸੱਲੀ ਕਰਕੇ ਟਰੈਕਟਰ ਲਓ। ਕਿਤੋਂ ਵੀ ਲੈਣਾ, ਸਾਡੇ ਕੋਲੋਂ ਨਹੀਂ, ਕਿਤੋਂ ਵੀ ਲੈਣਾ ਬਾਈ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਤੇ ਮਿੱਤਰੋ, ਅੱਜ ਆਪਾਂ ਇੱਕ ਨਵੀਂ ਲੋਕੇਸ਼ਨ ਤੇ ਖੜੇ ਹਾਂ, ਬਹੁਤ ਵਧੀਆ ਲੋਕੇਸ਼ਨ ਹੈ ਤੇ ਨਹਿਰ ਦੇ ਨਾਲ ਪੈਂਦੀ ਹੈ ਲੋਕੇਸ਼ਨ ਜਮਾਂ ਹੀ ਇਹ। ਤੇ ਇੱਕ ਟਰੈਕਟਰ ਲਿਆ ਸੀ ਆਪਾਂ ਨੇ ਅੱਜ Holland, ਤੇ ਬਾਈ ਗਰਮੀ ਬਹੁਤ ਆ, ਮੈਂ ਕਿਹਾ ਚੱਲ 5-10 ਮਿੰਟ ਖੜਦੇ ਆ, ਨਾਲੇ ਉਹਦੇ ਜਾਮਣਾ ਲੱਗੀਆਂ ਵੀਆਂ, ਥੋੜ੍ਹੀਆਂ ਜਾਮਣਾ ਖਾਂਦੇ ਆ ਤੋੜ ਕੇ। ਤੇ ਬਾਕੀ ਇੱਕ ਟਰੈਕਟਰ ਵੀ ਲਿਆ, ਤੁਹਾਨੂੰ ਉਹ ਵੀ ਦਿਖਾਉਣਾ ਆਪਾਂ ਨੇ, ਬਣੇ ਰਹੋ ਬਲੌਗ 'ਚ। ਤੇ ਲੋ ਬਾਈ, ਸਭ ਤੋਂ ਪਹਿਲਾਂ ਵਿਊ ਦੇਖੋ ਕਿੰਨਾ ਘੈਂਟ ਹੈ। ਤਿੰਨ ਚਾਰ ਅੰਬਾਂ ਦੇ ਦਰਖਤ ਖੜੇ, ਇੱਕ ਜਾਮਣ ਦਾ ਦਰਖਤ ਖੜਾ ਬਾਈ। ਆਹ ਰੋਡ ਚੱਲਦਾ ਸ਼੍ਰੀ ਚਮਕੌਰ ਸਾਹਿਬ ਵਾਲਾ, ਤੇ ਬਹੁਤ ਵਧੀਆ ਲੋਕੇਸ਼ਨ ਆ ਉਰੇ, ਛਾਵਾਂ ਐਨ ਵਧੀਆ, ਖੁੱਲੀ ਡੁੱਲੀ ਐਨ ਬਹਿਣ ਨੂੰ। ਨਹਿਰ 'ਚ ਪਾਣੀ ਬਾਈ ਫੁੱਲ ਚੱਲ ਰਿਹਾ ਮਾਰੋ ਮਾਰ, ਮੀਂਹ ਪੈ ਨਹੀਂ ਰਿਹਾ, ਨਹਿਰ ਪੂਰੀ ਭਰੀ ਜਾਂਦੀ ਆ, ਪਤਾ ਨਹੀਂ ਕਿੱਥੋਂ ਆ ਰਿਹਾ ਪਾਣੀ ਬਾਈ। ਠੀਕ ਹੈ ਜੀ, ਆਹ ਹੋਈ ਨਦੀ ਵਾਲੀ ਲੋਕੇਸ਼ਨ ਆ ਬਾਈ, ਆ ਦੇਖੋ ਅੰਡਰਗਰਾਉਂਡ ਨਹਿਰ, ਉੱਪਰ ਨੂੰ ਨਦੀ ਹੈ ਜੀ। ਤੇ ਟਰੈਕਟਰ ਦਾ ਸੌਦਾ ਮਾਰ ਕੇ ਲਿਆਂਦਾ ਬਾਈ ਅੱਜ ਇੱਕ Holland ਟਰੈਕਟਰ, ਜਮਾਂ ਹੀ showroom condition ਦਾ, ਸਿੱਧਾ ਜ਼ਿਮੀਂਦਾਰ ਦੇ ਘਰੋਂ ਲੈ ਕੇ ਆਂਦਾ ਟਰੈਕਟਰ। ਪਿਛਲੇ ਟਾਇਰ ਸਮਝ ਲਓ ਨਵਿਆਂ ਵਰਗੇ ਹੀ ਆ, ਮੁਰਲੇ ਟਾਇਰ ਨਾਲ ਦੇ ਹੀ ਆ ਟਰੈਕਟਰ ਦੇ, ਜਿੱਦਾਂ ਟਰੈਕਟਰ ਆਇਆ ਨਾਲ ਦੇ ਹੀ ਆ, ਕੰਪਨੀ ਦੇ ਟਾਇਰ। ਸੁਪਰ ਹੈ ਜੀ ਇਹ 3630। ਸਾਰਾ ਟਰੈਕਟਰ ਓਰੀਜਨਲ ਆ ਬਾਈ ਫੁੱਲ, ਕੋਈ ਟਚਿੰਗ ਨਹੀਂ, ਕੋਈ ਕੁਛ ਨਹੀਂ, ਟਰੈਕਟਰ ਜੈਨੂਅਨ ਚੱਲਿਆ ਹੋਇਆ, ਟੋਟਲੀ ਟਰੈਕਟਰ ਸੀਲਡ ਹੈ, ਕੁਛ ਨਹੀਂ ਖੁੱਲਿਆ ਵਾ ਟਰੈਕਟਰ ਦਾ। ਕਲੱਚ ਪਲੇਟ ਜ਼ਰੂਰ ਪਈ ਹੋਈ ਹੈ ਇੱਕ ਵਾਰ, ਬਾਕੀ ਹੋਰ ਕਿਸੇ ਕੋਈ ਚੀਜ਼ ਨਹੀਂ ਖੁੱਲੀ ਵੀ ਟਰੈਕਟਰ ਦੀ ਬਾਈ। ਟੈਂਪਰੇਚਰ ਬਾਈ ਬਹੁਤ ਆ, ਹੁਮਸ ਇੰਨੀ ਹੋਈ ਹੋਈ ਹੈ, ਬਹੁਤ ਜ਼ਿਆਦਾ ਗਰਮੀ, ਟਰੈਕਟਰ ਤੇ ਆਉਂਦੇ ਆਉਂਦੇ ਨੇ ਬਾਈ ਗਰਮੀ ਪਸੀਨਾ ਭੱਜ ਗਿਆ ਸਰੀਰ ਐਨ। ਰਿੰਮਾਂ ਰੁੰਮਾਂ ਦਾ ਰੰਗ ਦੇਖੋ ਬਾਈ ਕਿਆ ਘੈਂਟ ਆ ਟਰੈਕਟਰ ਦਾ, ਜਮਾ ਨਹੀਂ ਮਾੜਾ ਜਿਹਾ ਮੁਰਲੇ ਰਿੰਮ ਥੋੜ੍ਹੀ ਕਿਨਾਰੀ ਆ, ਪਿਛਲੇ ਰਿੰਮਾਂ ਦਾ ਰੰਗ ਪੂਰਾ ਖੜਾ ਐਨ ਬਾਈ। ਤੇ ਬਾਕੀ ਰੰਗ ਰੂਪ ਦੇਖੋ ਟਰੈਕਟਰ ਦਾ, ਬਹੁਤ ਵਧੀਆ ਗਾ ਐਨ, ਪੂਰਾ ਓਕੇ ਪਿਆ, ਬਹੁਤ ਸਾਂਭ ਕੇ ਰੱਖਿਆ ਉਹਦਾ ਬਾਈ, ਜਿਹੜੇ ਵੀਰਾਂ ਤੋਂ ਲੈ ਕੇ ਆਏ ਟਰੈਕਟਰ ਆਪਾਂ, ਸਾਂਭ ਕੇ ਚਲਾਈ ਕਰੀ ਵੀ ਟਰੈਕਟਰ ਦੀ। ਮਗਰਾੜ ਦੇਖੋ ਬਾਈ ਜਮਾਂ ਹੀ ਐਨ ਪਏ ਆ ਸੀਸਿਆਂ ਵਰਗੇ, ਜਮਾਂ ਹੀ ਓਕੇ, ਹੁੱਕ ਹੱਕ ਸਾਰਾ ਕੁਝ ਨਾਲ ਦਾ। ਸਭ ਤੋਂ ਵੱਡੀ ਗੱਲ ਬਾਈ ਟਾਇਰ ਨਵੇਂ ਆ, 95 ਪੈਸੇ ਟਾਇਰਾਂ ਦੀ ਕੰਡੀਸ਼ਨ ਹੋਊਗੀ। ਉਹ ਬਾਈਆਂ ਨੇ ਕਹਿਣਾ ਵੀ Holland ਲਿਆਉਣ ਲੱਗ ਗਏ ਬਾਈ, ਹੁਣ ਜਿਹੜਾ ਟਰੈਕਟਰ ਵੇਚਦੇ ਫਿਰ ਉਹੀ ਟਰੈਕਟਰਾਂ ਦੇ ਫੋਨ ਆਉਣ ਲੱਗ ਜਾਂਦੇ ਆ, ਤੁਹਾਨੂੰ ਪਤਾ ਹੀ ਆ। ਠੀਕ ਆ ਬਾਈ, ਜੀ ਤਾਂ ਕਰਦਾ ਨਹਾ ਲਈਏ ਨਹਿਰ 'ਚ, ਪਰ ਬਾਈ ਲੱਗਦਾ ਹੈਗਾ ਡਰ। ਠੀਕ ਆ, ਕੁਛ ਨਹੀਂ ਪਤਾ ਹੁੰਦਾ ਪਾਣੀ ਕਿੱਧਰ ਨੂੰ ਲੈ ਜਾਂਦਾ ਖਿੱਚ ਕੇ।
ਆ ਦੇਖ ਲਓ ਬਾਈ, ਅੰਗਰੇਜ਼ਾਂ ਦੇ ਟਾਈਮ ਦੇ ਪੁਲ ਬਣੇ ਹੋਏ ਆ ਇਹ। ਕਿੰਨੀ ਜ਼ਿਆਦਾ ਮਤਲਬ ਕਿ ਉਸ ਟਾਈਮ ਮਿਹਨਤ ਆਈ ਹੋਣੀ ਆ ਬਾਈ, ਇੰਨਾ ਉੱਪਰ ਲੈਂਟਰ ਪਾਇਆ ਹੋਣਾ ਇਹਦੇ ਨਹਿਰ ਪਰ। ਕਾਫੀ ਆਏ ਨੇ ਵੀ ਥੋੜਾ ਬਹੁਤਾ, ਪੂਰਾ ਮੋਟਾ ਲੈਂਟਰ ਪਿਆ ਹੋਇਆ। ਆਹ ਦੇਖੋ, ਆ ਉੱਪਰ ਨੂੰ ਰਸਤਾ ਏ ਜਾਣ ਨੂੰ, ਠੀਕ ਆ। ਨਦੀ ਆ, ਆ ਨਹਿਰ ਆ, ਉਹ ਖਾਸੀ ਚੜਾਈ ਮੇਰੇ ਹਿਸਾਬ ਨਾਲ ਵੀ 2 ਕਿੱਲਿਆਂ ਦੀ ਲਾਮ ਹੋਊਗੀ ਬਾਈ, ਐਂ ਵੀ ਜੇ ਜਾਈਏ ਆਪਾਂ। ਬਹੁਤ ਮਿਹਨਤ ਆਈ ਹੋਣੀ ਉਸ ਟਾਈਮ ਬਾਈ ਜਦੋਂ ਇਹ ਬਣਾਏ ਹੋਣਗੇ। ਵੈਸੇ ਤਾਂ ਬਹੁਤ ਇੱਕ ਸਾਡੇ ਉੱਧਰ ਪੈ ਜਾਂਦੀ ਥੋੜੀ ਅੱਗੇ ਜਾ ਕੇ ਨਦੀ, ਉਹਦੇ ਪਰ ਵੀ ਸੇਮ ਆਹੀ ਪੁਲ ਲੱਗਿਆ ਹੋਇਆ। ਟਰੈਕਟਰ ਦੀ ਆਵਾਜ਼ ਸੁਣੋ ਬਾਈ, ਕਿਆ ਘੈਂਟ ਆ। ਬਾਕੀ ਬਾਈ Holland ਦੇ ਤਾਂ ਤੁਹਾਨੂੰ ਪਤਾ ਹੀ ਆ, ਜਿਹੜੇ ਸ਼ੌਕੀਨ ਆ ਉਹਨਾਂ ਨੂੰ ਕੁਝ ਦੱਸਣ ਦੀ ਲੋੜ ਨਹੀਂ ਹੈਗੀ। ਤੇ ਵਧੀਆ ਟਰੈਕਟਰ ਵੈਸੇ ਆਪਾਂ ਹਰੇਕ ਵੀਡੀਓ ਦਾ, ਸਾਡੇ ਏਰੀਆ ਥੋੜਾ ਟਰੈਕਟਰ ਹੈਗਾ ਘੱਟ ਆ, ਪਰ ਅਸੀਂ ਹੁਣ ਲਿਆਉਣੇ ਥੋੜਾ ਦੂਰ ਤੇ ਹੀ ਆ, ਪਰ ਟਰੈਕਟਰ ਵਧੀਆ ਹੈ। ਚਲਾਏ ਦੀ ਪਤਾ ਲੱਗਿਆ ਬਾਈ ਟਰੈਕਟਰ ਦਾ, ਤੇ ਚੀਜ਼ ਮਾੜੀ ਨਹੀਂ ਹੈਗੀ ਬਾਈ ਇਹ। ਬਾਕੀ ਬਾਈ ਹੁਣ ਚੱਲਦੇ ਆ ਰੋਪੜ ਨੂੰ ਆਪਾਂ। ਇਹ ਬਾਈ ਰੂਟਰੀ ਪੰਪ ਵਾਲਾ ਹੀ ਆ, ਠੀਕ ਆ ਜੀ। 3630 ਇੱਕ ਇਹਦੇ ਚ ਆਉਂਦਾ, 3630 ਸਪੈਸ਼ਲ ਐਡੀਸ਼ਨ। ਇਹਦੇ ਵਿੱਚ ਵੀ ਬਹੁਤ ਮਾਡਲ ਆ ਬਾਈ। 3602 ਆਉਂਦਾ ਇੱਕ ਇਕੱਲਾ, 3600 ਆਉਂਦਾ ਇੱਕ, 3630 ਆਉਂਦਾ ਇੱਕ, 3630 ਸਪੈਸ਼ਲ ਐਡੀਸ਼ਨ ਆਉਂਦਾ ਇੱਕ, ਸੁਪਰ ਆ ਜਿੱਦਾਂ ਇਹ ਸੁਪਰ ਮਾਡਲ ਆ। ਫਿਰ 5620, 5630, ਬਹੁਤ ਸਾਰੇ ਮਾਡਲ ਆਉਂਦੇ ਬਾਈ ਇਹਦੇ ਵਿੱਚ। ਹੁਣ ਜਿਹੜੇ ਬੜੇ ਮਾਡਲ ਆ ਉਹ ਬਾਈ CRD engine ਦੇ ਵਿੱਚ ਆਉਂਦੇ ਆ। ਤੇ ਬਾਕੀ ਮਿੱਤਰੋ ਚੱਲਦੇ ਆ ਫਿਰ ਉੱਪਰ ਨੂੰ ਆਪਾਂ। ਤੇ ਦਮ ਲੈ ਲਿਆ ਥੋੜਾ ਜਿਹਾ, ਇੰਨੇ 'ਚ ਸ਼ਾਂਤੀ ਜੀ ਮਿਲ ਗਈ ਬਾਈ ਇੰਨੇ ਕੁ ਟਾਈਮ ਖੜਨ 'ਚ। ਤੇ 10 12 15 ਕਿਲੋਮੀਟਰ ਹੋਊਗਾ ਹੋਰ ਰੋਪੜ ਵੱਧ ਦੇ ਵੱਧ ਉਰੇ। ਬਾਕੀ ਉੱਥੇ ਦਿਖਾਉਣਾ ਜਾ ਕੇ ਟਰੈਕਟਰ ਆਪਾਂ। ਤੇ ਲੋ ਜੀ ਮਿੱਤਰੋ, ਟਰੈਕਟਰ ਪਹੁੰਚ ਗਿਆ ਰੋਪੜ। ਅਮਨਾ ਬਾਈ ਚੈੱਕ ਕਰ ਰਿਹਾ ਇਹਦਾ ਕੁਛ। ਬਾਈ ਕਿਆ ਦੇਖਣ ਲੱਗਿਆ ਵਾ?
ਵੀਡੀਓ ਦੇਖਦਾ।
ਹੋਰ ਮੁੱਛਾਂ ਬੜੀਆਂ ਖੁੰਡੀਆਂ ਕਰੀਆਂ ਅੱਜ ਬਾਈ। ਪੀਟੀਓ ਲੱਗੇ ਹੋਏ ਚੈੱਕ ਕਰਨ ਮੁੰਡਾ। ਚੱਲਦੀ ਤਾਂ ਹੈਗੀ ਪੀਟੀਓ?
ਹਾਂ, ਚੱਲ।
ਮੈਂ ਕਰ ਲਾ ਬੰਦ, ਦੇਖ ਤਾਂ ਚਲਾ ਕੇ ਲੈ ਟਰਾਈ ਮਾੜੀ ਜੀ। ਲੋ ਜੀ, ਅਮਨਾ ਬਾਈ ਮਾਰ ਕੇ ਆਊਗਾ ਟਰਾਈ ਹੁਣ, ਫਿਰ ਆ ਕੇ ਤੁਹਾਨੂੰ ਦਊਗਾ ਰਿਵਿਊ। ਵਾਹਿਗੁਰੂ ਸੱਚਾ ਪਾਤਸ਼ਾਹ।
ਸਾਡਾ ਵੀਰ ਵੀ ਆਇਆ ਹੋਇਆ ਇੱਕ ਹੋਰ। ਵੀਰੇ ਕਿਆ ਹਾਲ ਹੈ? ਠੀਕ ਹੈ ਜੀ। ਹੋਰ ਕਿਵੇਂ ਕੰਮ ਕਾਰ?
ਕੰਮ ਕਾਰ ਵਧੀਆ।
ਵਧੀਆ, ਠੀਕ ਆ ਬਾਈ। ਪਹਿਲਾਂ ਮੋਰਿੰਡੇ ਆਉਂਦਾ ਰਹਿੰਦਾ, ਹੁਣ ਰੋਪੜ ਆਉਣ ਲੱਗ ਗਿਆ ਬਾਈ। ਡਿਊਟੀ ਇੱਧਰ ਪਾਤੀ ਬਾਈ ਹੁਣ?
ਡਿਊਟੀ ਇੱਧਰ ਆਉਣ ਆਪਣੀ।
ਅੱਛਾ, ਠੀਕ ਆ, ਠੀਕ ਆ, ਚੱਲੀ ਜਾਂਦਾ, ਚਲੋ ਵਧੀਆ। ਲੈ ਬਾਈ ਅਮਨਾ ਬਾਈ ਲੈ ਟਰਾਈ ਬਾਈ ਦੇ ਲੈਂਦੇ ਆ ਰਿਵਿਊ। ਉਰੇ ਲਾ ਬਾਈ ਬੈਕ ਕਰਕੇ।
ਇਹਨੂੰ ਕਦੇ ਕਹਿਣੇ ਆ ਇਹਦੇ।
ਬਾਈ ਕਿਆ ਚੈੱਕ ਕਰ ਰਹੇ ਆ, ਕਿਆ ਪਿੱਛੇ ਕਰ ਕਰਕੇ ਗੇਅਰ ਪਿਕਅਪ ਪਿਕਅਪ ਫਿਰ ਮਾੜੀ ਜ਼ੋਰ ਨਾਲ ਛੱਡ ਤਾਂ ਪਤਾ ਲੱਗਾ।
ਪਿਕਅਪ ਪਿਕਅਪ ਗੇਅਰ ਦੇਖਦਾ। ਨਹੀਂ, ਗੇਅਰ ਗੇਅਰ ਦੇਖਦਾ ਲਾ ਕੇ ਪਹਿਲਾਂ। ਪਿਕਅਪ ਤਾਂ ਮੈਨੂੰ ਪਤਾ।
ਬਾਈ ਕਹਿੰਦਾ ਪਿਕਅਪ ਚੈੱਕ ਕਰਦਾ, ਮਾਰਦਾ ਛਾਲ ਬਾਈ। ਪਿਕਅਪ ਦਾ ਕਹਿੰਦੀ ਬਹੁਤ ਹੈ, ਫੁਰਤੀ ਬਹੁਤ ਹੈ ਟਰੈਕਟਰਾਂ 'ਚ।
ਸਾਈਡ ਤੇ ਲਾ ਲਾ ਅੰਨੇ। ਠੀਕ ਆ।
ਇੱਧਰ ਲਾ ਲੈ,
ਲਾਉਣਾ ਇਹ ਥੋੜੇ ਟਾਈਮ ਤੱਕ ਹੁਣ।
ਚੱਲ ਕਰ ਲੈ ਬੰਦ ਬਾਈ। ਨਿਆਰੇਦਾਰ ਚਲਾਈ ਐ ਨਾ, ਕਰ ਲੈ ਵੀਰੇ ਬੰਦ। ਲੋ ਜੀ ਬਾਈ, ਕਿੱਦਾਂ ਬਾਈ, ਠੀਕ ਹੈ ਚਲਾਈ?
ਲਓ ਸਰ। ਠੀਕ ਹੈ ਚਲਾਈ।
ਵਧੀਆ ਹੈ ਨਾ?
ਕਲੱਚ ਬਹੁਤ ਰੈਲਾ ਬਾਈ।
Holland ਚਲਾਉਣ ਦਾ ਸਵਾਦ ਲੈਦਾ ਹੀ ਹੈ ਬਾਈ, ਹਨਾ?
ਠੀਕ ਆ, ਜੌਂਡੀਅਰ ਦਾ ਵੀ ਸਵਾਦ ਲੈਂਦੇ ਆ।
ਪਰ ਥੋੜੀ ਜਿਹੀ ਮੈਨੂੰ ਇੱਕੋ ਭੈੜ ਆ, ਥੋੜੀ ਆਵਾਜ਼ ਕਰਦੇ ਯਾਰ ਪਿੱਛੇ ਤੇ, ਹੋਰ ਕੋਈ ਕਮੀ ਨਹੀਂ ਨਾ ਇਹਦੇ ਯਾਰ, ਹਨਾ ਬਾਈ?
ਹਾਂ, ਇਹ ਥੋੜਾ ਜਿਹਾ ਹੈਗਾ। ਸਹੀ ਗੱਲ।
ਥੋੜੀ ਆਵਾਜ਼ ਬਹੁਤ ਕਰਦੇ ਆ ਥੋੜੀ ਜਿਹੀ ਪਿੱਛੇ ਤੇ, ਹੋਰ ਇਹਨਾਂ 'ਚ ਕੋਈ ਭੈੜ ਨਹੀਂ ਹੈਗਾ ਬਾਈ।
ਸੀਟ ਦੇ ਟਾਇਰ ਹੈ।
ਸੀਟ ਦੇ ਬਾਈ, ਸੀਟ ਦੇ 14 ਅਮਨੇ ਇਹ ਬਾਈ 16 ਚ ਵੀ ਆਉਂਦਾ, ਇਹ ਦੋਨੇ ਟਾਇਰਾਂ 'ਚ ਆਉਂਦੇ ਆ।
ਠੀਕ ਆ।
ਇਹ 14 ਦੇ ਆ, 14 ਨਾਲ 28 ਦੇ।
ਹਾਂ, ਇਹ 14 ਦੇ ਆ।
ਤਾਂ
ਕਿਆ ਕਹਿੰਦਾ ਵੀਰੇ? ਲੱਗਿਆ ਤਾਂ ਕੋਈ ਕਹਿਣਾ।
ਪੱਟੀ ਬੋਤਲਾਂ, ਪੱਟੀ ਬੋਤਲਾਂ ਕੋਲ ਤਾਂ ਪਹਿਲਾਂ।
ਪੱਟੀ, ਹਾਂ ਪੱਟੀ ਕੋਲ ਤੇ ਆਇਆ ਬਾਈ ਟਰੈਕਟਰ ਇਹ। ਬਾਕੀ ਬਾਈ ਕੋਈ ਹੋਇਆ ਮੇਰਾ ਵੀਰ ਚਾਹਵਾਨ ਸੱਜਣ ਤਾਂ ਆਪਣੇ ਕੋਲ ਟਰੈਕਟਰ ਰੋਪੜ ਖੜਾ ਹੈ ਇੰਡੋ ਫਾਰਮ ਏਜੰਸੀ 'ਚ।
ਸਾਂਭ ਸੰਭਾਲ ਨਾਲ ਚਲਾਇਆ ਵਾ।
ਨੰਬਰ ਥੱਲੇ ਕਰਾਂਗੇ ਮੈਂਸ਼ਨ, ਠੀਕ ਹੈ ਜੀ ਉਹਦੇ ਵਿੱਚ।
ਮੈਂ ਜੱਗੂ, ਮੈਂ ਟਰੈਕਟਰ ਵਧੀਆ ਬੰਦੇ ਨੇ ਸਾਂਭਿਆ ਹੋਇਆ।
ਹਾਂਜੀ ਵੀਰੇ, ਟਰੈਕਟਰ ਵੀਰੇ, ਹਾਂ ਟਰੈਕਟਰ ਬਾਈ ਤੁਹਾਨੂੰ ਦੱਸਿਆ ਨੇ ਵੀ ਇਹ ਵੀ ਚੀਜ਼ ਸ਼ੌਂਕ ਨਾਲੇ ਰੱਖ ਹੁੰਦੀ ਹੈ ਬਾਈ। ਕਈ ਬਾਈ ਹੈਂ
ਬਿਲਕੁਲ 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 ਜੀ, ਕੋਈ ਵੀ ਚੀਜ਼ ਆ ਸ਼ੌਂਕ ਨਾਲ।
ਸ਼ੌਂਕ ਨਾਲੇ, ਸ਼ੌਂਕ ਨਾਲ ਰੱਖਿਆ ਵਾ ਬਾਈ। ਹੁਣ ਕਈਆਂ ਵੀਰਾਂ ਦੇ ਉਹਨੇ ਦੇਖਿਆ ਵੀ ਟਰੈਕਟਰ ਇੱਕ ਵਾਰ ਨਾ ਅਸੀਂ 7 ਮਾਡਲ ਲਿਆ ਸੀ ਟਰੈਕਟਰ Holland ਟਰੈਕਟਰ ਦੀ ਬਾਈ 18 19 ਮਾਡਲ ਵਰਗੀ ਕੰਡੀਸ਼ਨ ਤੇ।
ਹੂੰ
ਉਹ ਟਰੈਕਟਰਾਂ ਦੀ ਉੱਥੇ ਸੋਹਾੜੇ ਪਿੰਡ ਦਿੱਤਾ ਵਾ ਤਾ।
ਹੂੰ
ਤੇ ਸਾਂਭ ਦਾ ਮੁੱਲ ਹੁੰਦਾ ਕਈ ਵਾਰ, ਕਈਆਂ ਦੇ 20 20 ਮਾਡਲ ਟਰੈਕਟਰ ਵੀ ਸਾਂਭ ਸੰਭਾਲ ਘੱਟ ਹੁੰਦੀ ਹੈ ਨਾ।
ਘੱਟ ਹੁੰਦੀ ਆ।
ਹਾਂ, ਬਾਕੀ ਅਮਨੇ ਚਲਾਈ ਪਰ ਡਿਪੈਂਡ ਕਰਦਾ, ਜਿਹੜਾ ਬੰਦਾ ਤਾਂ ਮਾਲਕ ਚਲਾਉਂਦਾ ਆਪ, ਉਹ ਟਰੈਕਟਰ ਬਚਿਆ ਰਹਿੰਦਾ। ਜਿਹੜਾ ਟਰੈਕਟਰ ਦੂਏ ਬੰਦੇ ਹੱਥ ਚੱਲਦਾ ਨਾ ਥੋੜ੍ਹੇ ਜਿਹੇ
ਇਹਦੇ ਟਾਇਰਾਂ ਦੀ ਵੀ ਦੇਖ ਬਾਈ, ਟਾਇਰ ਵੀ ਐਨ ਮਤਲਬ ਨਾ ਵੀ ਆ ਦੇਖ ਕੱਪੜਾ ਕਿੱਦਾਂ ਵੱਜਿਆ ਵਾ ਤੇ ਨਾ ਸਾਫ਼ ਕਰੇ ਵੇ ਵੀ।
ਆ ਵੀਰੇ ਮੁੱਲੇ ਟਾਇਰ ਆਪਣੇ ਨਾਲ ਦੇ ਆ, ਮੁੱਲੇ ਟਾਇਰ ਆ ਦੇਖੋ ਜੀ, ਤੁਹਾਨੂੰ ਚੈੱਕ ਕਰਾ ਦਨੇ ਬਾਈ।
15 ਦੇ ਮਾਰਕ ਆ ਮੁਰਲੇ ਟਾਇਰਾਂ ਤੇ।
ਹਾਂ, ਨਾਲ ਦੇ ਆ।
ਠੀਕ ਹੈ ਜੀ, ਮੁਰਲੇ ਯਾਨੀ ਕਿ ਨਾਲ ਦੇ ਟਾਇਰ ਵੀ 40-45 ਪੈਸੇ ਖੜੇ ਆ, ਪਿਛਲੇ ਟਾਇਰ ਬਾਈ ਬਦਲ ਹੋ ਗਏ ਟਰੈਕਟਰ ਦੇ। ਠੀਕ ਹੈ ਜੀ। ਲਓ ਜੀ।
ਉਹ ਕਹਿੰਦਾ ਹੀ ਬਹੁਤ
ਬਾਕੀ ਬਾਈ ਜਿਵੇਂ ਆਪਾਂ ਤੁਹਾਨੂੰ ਦੱਸਦੇ ਹੁੰਦੇ ਵੀ ਆਪਾਂ ਤੁਹਾਨੂੰ ਸਿਰਫ ਵੀਡੀਓ 'ਚ ਟਰੈਕਟਰ ਦਿਖਾਉਂਦੇ ਆ। ਬਾਕੀ ਬਾਈ ਜਿਹੜੇ ਵੀ ਮੇਰੇ ਵੀਰ ਨੇ ਲੈਣਾ ਟਰੈਕਟਰ, ਆਪਣੀ ਤਸੱਲੀ ਆਪ ਕਰਿਓ ਆ ਕੇ। ਠੀਕ ਹੈ ਜੀ, ਕਿਉਂਕਿ ਆਪਣੀ ਚੀਜ਼ ਆ ਬਾਈ, ਹਰੇਕ ਬੰਦਾ ਆਪਣੀ ਚੀਜ਼ ਨੂੰ ਵਧੀਆ ਹੀ ਕਹਿੰਦਾ ਹੁੰਦਾ, ਕੋਈ ਵੀ ਆ, ਚਾਹੇ ਅਸੀਂ ਆ ਚਾਹੇ ਕੋਈ ਹੋਰ ਵੀ ਆ। ਠੀਕ ਹੈ ਜੀ। ਬਾਕੀ ਆਪਣਾ ਕਿਸੇ ਵੀ ਬੰਦੇ ਨੂੰ ਨਾਲ ਲੈ ਕੇ ਜਾਣਕਾਰ ਨੂੰ ਆਪਣੀ ਪੂਰੀ ਤਸੱਲੀ ਕਰਕੇ ਟਰੈਕਟਰ ਲਓ, ਕਿਤੋਂ ਵੀ ਲੈਣਾ, ਸਾਡੇ ਕੋਲੋਂ ਨਹੀਂ, ਕਿਤੋਂ ਵੀ ਲੈਣਾ ਬਾਈ। ਠੀਕ ਹੈ ਜੀ। ਬਾਕੀ ਰੇਟ ਦੀ ਗੱਲ ਕਰੀਏ ਤਾਂ ਤੁਹਾਨੂੰ ਆਪਾਂ ਸਿਰਫ ਡਿਮਾਂਡ ਦੱਸ ਦੇਣੀ ਟਰੈਕਟਰ ਦੀ, ਬਾਕੀ ਦਾ ਰੇਟ ਮੌਕੇ 'ਤੇ ਔਨ ਟੇਬਲ ਹੋਊਗਾ ਬਾਈ। ਤੇ 4,60,000 ਰੁਪਈਆ ਬਾਈ ਡਿਮਾਂਡ ਹੈ ਟਰੈਕਟਰ ਦੀ। ਠੀਕ ਹੈ ਜੀ। ਬਾਕੀ ਤਾਂ ਆਪਾਂ ਰੇਟ ਮੌਕੇ 'ਤੇ ਕਰ ਲਾਂਗੇ, ਜਿਹੜਾ ਵੀ ਮੇਰਾ ਵੀਰ ਆਊਗਾ ਜਾਇਜ਼ ਰੇਟ 'ਤੇ ਟਰੈਕਟਰ ਦੇਵਾਂਗੇ ਬਿਲਕੁਲ। ਠੀਕ ਹੈ ਜੀ। ਬਾਕੀ ਫੋਨ 'ਤੇ ਮੇਰਾ ਵੀਰ ਕੋਈ ਨਾ ਉਹ ਕਰਿਓ, ਜਿੰਨੇ ਦਾ ਰੇਟ ਹੋਊਗਾ ਮਾਰਕੀਟ ਰੇਟ ਦੇ ਵਿੱਚ ਟਰੈਕਟਰ ਦੇਵਾਂਗੇ ਆਪਾਂ ਤੁਹਾਨੂੰ। ਠੀਕ ਹੈ ਜੀ। ਬਾਕੀ ਟਰੈਕਟਰ ਹੋਰ ਵੀ ਖੜੇ ਨੇ ਪੁਰਾਣੇ, ਸਭ ਨੂੰ ਪਤਾ ਹੀ ਆ ਆਪਣੇ ਕੋਲ, ਹਰੇਕ ਟਰੈਕਟਰ ਦੀ ਵੀਡੀਓ ਪਾਈ ਹੋਈ ਆਪਾਂ ਨੇ ਚੈਨਲ 'ਤੇ। ਕੋਈ ਹੋਰ ਟਰੈਕਟਰ ਲੈਣਾ ਹੋਇਆ ਉਹ ਵੀ ਖੜੇ ਆ ਆਪਣੇ ਕੋਲ ਸਾਰੇ, ਕਿਸੇ ਨੇ ਨਵਾਂ ਲੈਣਾ ਉਹ ਵੀ ਸਾਰੇ ਆਪਣੇ ਕੋਲ ਹਾਜ਼ਰ ਆ। Sonalika, John Deere, Indo Farm, Swaraj, Preet, ਸਾਰੇ ਏਜੰਸੀਆਂ ਉਰੇ ਤੁਹਾਨੂੰ A to Z ਸਾਰੇ ਟਰੈਕਟਰ ਮਿਲ ਜਾਣੇ ਆ। ਠੀਕ ਆ। ਅਮਨ ਵੀਰੇ ਆ ਜਾ। ਬਾਕੀ ਅੱਜ ਛੋਟਾ ਟਰੈਕਟਰ ਬਾਈ ਉਹ ਵਾਲਾ ਅਸੀਂ ਲੈਣਾ ਪਿੰਡ ਨੂੰ, ਉਹ ਵਾਲਾ ਛੋਟਾ ਟਰੈਕਟਰ ਬਾਈ ਨੂੰ ਵੀ ਫੋਨ ਤੇ ਫੋਨ ਬਾਈ।
ਕਾਲਾ ਫੋਨ ਕਰਦਾ ਯਾਰ, ਕਾਲਾ ਫੋਨ ਕਰਦਾ ਏ।
ਛੋਟਾ ਟਰੈਕਟਰ ਬਾਈ ਪਿੰਡ ਨੂੰ ਲੈ ਕੇ ਆਣਾ ਅੱਜ ਤਾਂ, ਛੋਟਾ ਟਰੈਕਟਰ ਪਿੰਡ ਨੂੰ ਲੈ ਕੇ ਆਣਾ।
ਆ ਫੜੀ, ਇਹ ਤਾਂ ਮੈਂ ਡੰਗਰਾਂ ਦਾ ਵਪਾਰੀ ਲੱਗਦਾ ਇਹਦੇ ਨਾਲ। ਤੂੰ ਲੈ ਜੀ, ਮੈਂ ਮੋਟਰਸਾਈਕਲ ਲੈ ਜਾਣਾ।
ਉਹ ਵੀ ਬਾਈ ਕੱਲ੍ਹ ਨੂੰ ਦੇਣਾ, ਉਹਦਾ ਵੀ ਦਾਣਾ ਪਾਣੀ ਹੋ ਗਿਆ ਸਾਡੇ ਕੋਲ ਪੂਰਾ ਵਿਚਾਰੇ ਦਾ।
ਠੀਕ ਆ, ਫਿਰ ਉਹ ਐਂ ਕਰੀ, ਤੂੰ ਮੋਟਰਸਾਈਕਲ ਦੇ ਦੀ ਮੈਨੂੰ, ਮੈਂ ਮੋਟਰਸਾਈਕਲ ਲੈ ਜਾਊਂਗਾ।
ਹਾਂ
ਲੈ ਚਾਬੀ ਦੇ ਦੇ ਮੈਨੂੰ, ਮੈਂ ਜਾਵਾਂ, ਮੈਂ ਚੱਲਿਆ।
ਠੀਕ ਹੈ। ਮੋਟਰਸਾਈਕਲ ਤੂੰ ਵੀ ਲੈ ਆਵਾਂ,
ਨਾ ਮੈਂ ਕਿੱਥੇ, ਮੈਂ ਤੇਰੇ ਨਾਲ ਆਇਆ ਅੱਜ, ਭੁੱਲ ਗਿਆ ਤੂੰ?
ਇਕੱਠੇ ਹੀ ਚੱਲਦੇ ਆ, ਟਰੈਕਟਰ ਲਾਉਣੇ ਅੰਦਰ।
ਨਹੀਂ, ਮੈਂ ਜਦ ਮੈਨੂੰ ਬੰਦਾ ਡੀਕਦਾ, ਮੇਰਾ ਕਲਾਇੰਟ ਡੀਕਦਾ ਉੱਥੇ।
ਬਾਕੀ ਵੀਰੇ ਕਿਹੜਾ ਕਲਾਇੰਟ ਆ ਤੇਰਾ?
ਸਾਡੀ ਡੀਲ ਆ ਥੋੜੀ ਜਿਹੀ ਇੱਕ ਟਰੈਕਟਰ ਦੀ।
ਹਾਂ ਮੈਨੂੰ ਪਤਾ ਕਿਹੜੇ ਕਲਾਇੰਟ ਆ ਤੇਰੇ ਉੱਥੇ।
ਤੂੰ ਹੀ ਕਰ ਸਕਦਾ ਡੀਲਾਂ, ਤੂੰ ਹੀ ਵਪਾਰੀ ਆ ਪਟਿਆਲੇ ਵਾਲਾ।
ਨਹੀਂ ਮੈਂ ਨਹੀਂ ਕਰਦਾ, ਨਾ ਨਾ ਨਹੀਂ ਵੀਰੇ, ਅਸੀਂ ਬਾਈ ਕੋਈ ਵਪਾਰੀ ਨਹੀਂ ਹੈਗੇ, ਅਸੀਂ ਆਮ ਸਿੰਪਲ ਜਿਹੇ ਬੰਦੇ ਆ, ਜੱਟ ਜ਼ਿਮੀਂਦਾਰ। ਹੋ ਕਿਹੜੀ ਵੀਰੇ?
ਆਹ ਕਿਹੜੀ ਚੀਜ਼ ਲੱਗੀ ਵੀ ਆ?
ਇਹ ਯਾਰ ਫਿਲਟਰ ਆ ਤੇਲ ਵਾਲਾ
ਇਦਾਂ ਦਾ ਫਿਲਟਰ ਪਤਾ ਕਿਹਨੂੰ ਹੁੰਦਾ ਤਾਂ?
ਫਿਲਟਰ ਆ ਮਰੂਤੀ ਕਾਰ 'ਚ।
ਹਾਂ, ਉਹ ਦੂਆ ਲੋਹੇ ਦਾ ਹੁੰਦਾ ਤਾਂ ਪੈਟਰੋਲ ਫਿਲਟਰ, ਇਹ ਵੀ ਡੀਜ਼ਲ ਫਿਲਟਰ ਹੈ।
ਹਾਂ ਹਾਂ, ਉਹ ਲੋਹੇ ਦਾ ਤਾਂ ਇਹ ਫਿਲਟਰ ਹੈ ਬਾਈ ਡੀਜ਼ਲ ਵਾਲਾ।
ਆਹ ਇੱਕ ਟੂਟੀ ਲੱਗੀ ਵੀ ਨੂੰ, ਆਹ ਬੰਦ ਕਰ ਲੈਣੀ।
ਆ ਹਾਂ ਹਾਂ ਹਾਂ, ਕਿਹੜੀ ਆਹ?
ਆ ਦੇਖ
ਇਹ ਆ, ਹਾਂ ਔਨ ਆਫ ਵਾਲੀ ਆ,
ਬਈ, ਔਨ ਆਫ ਵਾਲੀ ਆ।
ਔਨ ਆਫ ਵਾਲੀ ਬਾਈ।
ਸਾਰਾ ਪਤਾ ਬਾਈ ਤੈਨੂੰ ਹੈ ਬਾਈ।
ਇਹ ਬਾਈ
ਕਿੱਥੇ ਤੇ ਕੋਈ ਮਤਲਬ ਤੂੰ YouTube ਤੇ ਲੈਂਦਾ ਹੁੰਦਾ ਜਾਣਕਾਰੀ, ਕਿੱਥੇ ਤੈਨੂੰ ਇੰਨੀ ਜਾਣਕਾਰੀ ਕਿੱਥੇ?
ਵੀਰੇ ਮੈਨੂੰ ਕੋਈ ਜਾਣਕਾਰੀ ਨਹੀਂ ਵੀਰ। ਠੀਕ ਆ, ਇਹ ਤਾਂ ਸਭ ਨੂੰ ਪਤਾ, ਅੰਨੇ ਨੂੰ ਵੀ ਦਿਖਦੀ ਆ ਇਹ।
ਨਹੀਂ ਆ ਤੈਨੂੰ ਪਤਾ ਵੀ ਔਨ ਆਫ ਵਾਲੀ ਆ। ਵੀਰ ਜੀ, ਇਹ ਟੂਟੀ ਉਹਦੀ ਲੱਗੀ ਵੀ ਲਾਈ ਵੀ ਆ ਉਹਦੀ ਮੋਟਰਸਾਈਕਲ ਦੀ,
ਮੋਟਰਸਾਈਕਲ ਦੀ ਤਾਂ ਹੈਗੀ ਆ, ਹੈ ਤਾਂ ਔਨ ਆਫ ਵਾਲੀ ਉਹ ਆ, ਇਹ ਨਾਲੇ ਆਉਂਦੀ ਇਹਨੂੰ ਯਾਰ, ਬਾਅਦ ਚ ਥੋੜੀ ਲਾਈ ਹੋਈ ਆ ਇਹ।
ਨਾਲ ਨਹੀਂ ਆਉਂਦੀ।
ਵੀਰੇ ਜੌਂਡੀ ਨਹੀਂ ਹੈਗਾ, holland ਇਹ, ਉਹ ਨਾਲੇ ਆਉਂਦੀ ਆ।
ਸ਼ਰਤ ਲਾ ਲਾ ਮੇਰੇ ਨਾਲ। ਉਹ ਵੀਰੇ ਮੋਟਰਸਾਈਕਲ ਆ ਕਰਨਾ ਕਿ ਕਾਲੇ ਬਾਈ, ਕਾਲੇ ਬਾਈ ਉਰੇ ਹੀ ਮੜ
ਲੈ ਇਹ ਹਟਦਾ ਨਹੀਂ ਬਾਈ ਪੁੱਠੇ ਕੰਮ ਕਰਦੇ ਹੁਣ।
ਸਨੀ ਲਿਓਨ ਬਾਈ ਐਂ ਦੱਸ ਮੈਨੂੰ ਵੀ ਆਹ ਟੂਟੀ ਮੋਟਰਸਾਈਕਲ ਦੀ ਨਹੀਂ ਹੈਗੀ?
ਉਹ ਨਾਲ ਆਉਂਦੀ ਇਹਨੂੰ ਗੁਰੂ, ਨਾਲ ਆਉਂਦੀ ਆ।
ਇਹ ਵੀ ਇਹੀ ਆਉਂਦੀ, ਇਹੀ ਆਉਂਦੀ,
ਕਰਾ ਲਈ ਬੇਇੱਜ਼ਤੀ।
ਚੱਲ ਇੰਨਾ ਕੁ ਪਾਰਟ ਕੱਟਦੀ ਆ।
ਕਾਹਦੇ ਕੱਟੂਗਾ, ਇਹਦਾ ਪਾਊਂਗਾ ਜੀ।
ਇਹੀ ਨਾਲ।
ਹੈਂ, ਜਿਹੜਾ ਮੋਟਰਸਾਈਕਲ ਵਾਲੀ।
ਤੇ ਲੋ ਬਾਈ, ਟਾਈਮ ਹੋ ਗਿਆ ਸਾਡਾ, ਟਰੈਕਟਰ ਅੰਦਰ ਲਾ ਦਈਏ ਹੁਣ ਨਾਲ ਦੀ ਨਾਲੇ। ਤੇ ਬਾਕੀ ਆਪਾਂ ਸਾਰਾ ਕੁਝ ਦੱਸਤਾ ਬਾਈ। ਤੇ ਬਾਕੀ ਕਿਸੇ ਵੀ ਵੀਰ ਨੂੰ ਕੋਈ ਵਿੱਚ ਵੀ ਕੋਈ ਟਰੈਕਟਰ ਕਰਾਉਣਾ ਹੋਇਆ ਬਾਈ, ਉਹ ਵੀ ਕੱਟ ਲਾਂਗੇ ਆਪਾਂ, ਠੀਕ ਹੈ ਜੀ। ਕਈ ਵੀਰਾਂ ਕੋਲ ਪੁਰਾਣਾ ਟਰੈਕਟਰ ਹੁੰਦਾ, ਵਿੱਚ ਦੇਣਾ ਹੁੰਦਾ, ਉਹ ਵੀ ਰੱਖ ਲਾਂਗੇ ਰੇਟ ਦੇ ਵਿੱਚ। ਤੇ ਬਾਕੀ ਅੱਜ ਦੇ ਬਲੌਗ ਵਿੱਚ ਇੰਨਾ ਹੀ ਬਾਈ। ਬਾਕੀ ਜਿੰਨੇ ਵੀ ਵੀਰ ਆਪਣੇ ਵੀਡੀਓ ਦੇਖਦੇ ਆ, ਬਾਹਰੋਂ ਬਹੁਤ ਸਾਰੇ ਵੀਰਾਂ ਦੇ ਫੋਨ ਆਉਂਦੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਠੀਕ ਹੈ ਜੀ। ਤੇ ਤੁਹਾਡੇ ਵੀਰਾਂ ਦੇ ਆਸਰੇ ਚੈਨਲ ਵਧੀਆ ਚੱਲਦਾ ਬਾਈ ਆਪਣਾ ਕੰਮਕਾਰ। ਬਾਕੀ ਪੁਰਾਣੇ ਟਰੈਕਟਰ ਨੇ ਬਾਈ ਵੀਡੀਓ ਆਪਣੇ ਇੰਸਟਾਗ੍ਰਾਮ ਤੇ ਵੀ ਪੇਜ ਆ, ਉਹਦੇ ਵੀ ਸ਼ਾਰਟ ਪਾਏ ਹੋਏ ਬਣਾ ਕੇ, ਉੱਥੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। Jaggu Mahal ਤੇ ਪੇਜ ਆਪਣਾ ਸੇਮ ਇੰਸਟਾਗ੍ਰਾਮ ਤੇ ਵੀ ਚੱਲਦਾ, ਅਸੀਂ ਉਹਦੇ ਤੇ ਸ਼ਾਰਟ ਜਿੱਦਾਂ ਹੁਣ ਟਰੈਕਟਰਾਂ ਦੇ ਬਣਾ ਕੇ ਪਾਉਂਦੇ ਆ, ਉਹ 'ਤੇ ਵੀ ਤੁਸੀਂ ਦੇਖ ਸਕਦੇ ਆ, ਠੀਕ ਹੈ ਜੀ। ਬਾਕੀ ਇੰਡੋ ਫਾਰਮ ਆਪਣੇ ਕੋਲ ਨਵੇਂ ਆ, ਪਤਾ ਹੀ ਆ ਸਭ ਨੂੰ, ਹਰੇਕ ਟਰੈਕਟਰ ਦਾ ਸਾਰੇ ਮਾਡਲ ਨੇ ਆਪਣੇ ਕੋਲ। ਜਿਹੜਾ ਇੰਡੋ ਫਾਰਮ ਲੈਣਾ, ਇੰਡੋ ਫਾਰਮ ਵੀ ਲੈ ਸਕਦਾ। ਬਾਕੀ ਬਾਈ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਨਵੇਂ ਬਲੌਗ 'ਚ। ਸਾਰਿਆਂ ਦਾ ਧੰਨਵਾਦ।